ਹਾਂਜੀ, ਖੜ੍ਹੇ ਹਾਂ ਪਿੰਡ ਜਸਪਾਲੋਂ, ਤਹਿਸੀਲ ਖੰਨਾ ਦੇ ਵਿਖੇ। ਆ ਤੁਸੀਂ ਦੇਖ ਸਕਦੇ ਹੋ ਕਿ ਇਹ ਸਾਹਮਣੇ ਟੋਭਾ ਹੈ। ਇਹ ਟੋਭੇ ਦਾ ਪਾਣੀ ਓਵਰਫਲੋ ਕੇ ਜੋ ਪਿੰਡ ਦੀਆਂ ਗਲੀਆਂ ਨੇ, ਇਹਨਾਂ ਵਿੱਚ ਇਸ ਕਦਰ ਭਰ ਚੁੱਕਿਆ ਕਿ ਲੋਕਾਂ ਦੇ ਲੰਘਣ ਦੇ ਲਈ ਰਸਤਾ ਬਿਲਕੁਲ ਨਹੀਂ ਬਚਿਆ। ਇਹ ਤੁਸੀਂ ਸਫਾਈ ਦਾ ਹਾਲ ਦੇਖ ਸਕਦੇ ਹੋ, ਪਿੰਡ ਜਸਪਾਲੋਂ, ਤਹਿਸੀਲ ਖੰਨਾ। ਇਹ ਸਮੱਸਿਆ ਇੱਥੇ ਪਿਛਲੇ 5-7 ਸਾਲ ਤੋਂ ਚੱਲੀ ਆ ਰਹੀ ਆ। ਉਹ ਸਾਹਮਣੇ ਟੋਭਾ ਹੈ, ਇਹ ਟੋਭਾ ਓਵਰਫਲੋ ਕੇ ਇੱਧਰ ਪੰਜ ਸੱਤ ਘਰ ਨੇ, ਉਹਨਾਂ ਘਰਾਂ ਦੇ ਲੋਕ ਇਸ ਗਲੀ ਵਿੱਚੋਂ ਕਿਸ ਤਰ੍ਹਾਂ ਲੰਘਦੇ ਹੋਣਗੇ, ਇਸ ਗੱਲ ਦਾ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਕਿਉਂਕਿ ਇਹ ਜਿਹੜਾ ਪਾਣੀ ਹੈ, ਗਲੀ ਵਿੱਚ ਪਾਣੀ ਭਰਿਆ ਹੋਇਆ, ਇਹ ਟੋਭੇ ਦਾ ਪਾਣੀ ਆ। ਉਹ ਸਾਹਮਣੇ ਟੋਭਾ ਹੈ ਜਿਹੜਾ ਓਵਰਫਲੋ ਹੋ ਕੇ ਇਸ ਗਲੀ ਵਿੱਚ ਭਰ ਚੁੱਕਿਆ ਹੈ।
ਰੋਜ਼ ਰਿਸ਼ਤੇ ਵਾਲੇ ਫੋਨ ਆਉਂਦੇ ਨੇ। ਅਸੀਂ ਅਗਲੇ ਨੂੰ ਇਹ ਕਹਿੰਦੇ ਵੀ ਸਾਡਾ ਮੁੰਡਾ ਜਿੱਦਣ ਆਊ ਉਦਣ ਬੁਲਾਵਾਂਗੇ। ਅਸੀਂ ਅਗਲੇ ਨੂੰ ਕੀ ਦੱਸੀਏ ਵੀ ਸਾਡੇ ਦਰਾਂ ਮੂਹਰੇ ਆਹ ਹੱਲ ਆ।
ਔਰ ਨਿਮਾਣੀ ਕਾਸ਼ਤੀ ਦਾ ਤਿਉਹਾਰ ਦੇਣ ਆਣਾ ਸੀ ਤਾਂ ਜਦ ਸਹੁਰਿਆਂ ਨੇ ਮੈਂ ਮਨਾ ਕਰਤਾ, ਮੈਂ ਕਿਹਾ ਆਇਓ।
ਉਹੀ ਤਾਂ ਗੱਲ ਆ।
ਵੀ ਮੈਨੂੰ ਬੇਇੱਜ਼ਤੀ ਮਹਿਸੂਸ ਹੁੰਦੀ।
ਹਾਂ, ਬੇਇੱਜ਼ਤੀ ਤਾਂ ਹੁੰਦੀ ਓ ਆ।
ਉਹ ਨਾ ਕਹੇ ਕੰਮੀ ਇਹੀ ਆ, ਵੀ ਪਤਾ ਜਾਣ ਕੇ ਕਹਿੰਦੇ ਹੋ ਵੀ ਗਰਮੀ ਕਰਕੇ।
ਉਹੀ ਤਾਂ ਹੈ ਨਾ। ਬਸ ਮੇਰੀ ਭੈਣਾਂ ਨੂੰ ਮੈਂ ਕਿਹਾ, ਮੈਂ ਪਾਣੀ ਖੜਾ, ਉਹਨਾਂ ਨੇ ਕਿਹਾ ਮਖੌਲ ਕਰਦੀ ਆ। ਮੁੰਨੜੀਆਂ ਖੰਨੇ ਆ ਕੇ ਫੋਨ ਕਰਿਆ, ਮੈਂ ਇੰਨਾ ਲੜੀਆਂ ਆਈਆਂ ਨੇ। ਹਾਂ, ਦੇਖ ਲਾ, ਉਹ ਡਰਦੀ ਹੀ ਨਹੀਂ ਆਉਂਦੀ।
ਵੀਡੀਓ ਕਹਿੰਦਾ 10 ਲੱਖ, ਕਹਿੰਦਾ 10 ਲੱਖ ਦੀਆਂ ਪਾਈਪਾਂ ਨੇ। ਵੀਡੀਓ ਨਾਲ ਮੇਰੀ ਗੱਲ ਹੋਈ ਆ, ਕਹਿੰਦਾ 10 ਲੱਖ ਦੀਆਂ ਪਾਈਪਾਂ, ਉਹਦੀ 10 ਲੱਖ ਦਾ ਸਿੱਧਾ ਪ੍ਰਬੰਧਕ।
ਉਹ ਫਿਰ ਜਾਂ ਤਾਂ ਉਹਦੀ ਮੰਮੀ ਉਹਨੇ ਵੀ ਨਾਲ ਆ ਜਾਣ। ਪਾਣੀ ਚ ਕੀ ਹੁੰਦਾ?
ਹਾਂਜੀ ਵੀਰ ਜੀ, ਕੀ ਨਾਂ ਜੀ ਤੁਹਾਡਾ?
ਹਰਪ੍ਰੀਤ ਸਿੰਘ ਜੀ।
ਹਰਪ੍ਰੀਤ, ਕਿੰਨੇ ਘਰ ਨੇ ਇੱਧਰ ਤੁਹਾਡੇ ਟੋਭੇ ਦੇ ਉੱਪਰ?
ਇੱਧਰ ਚਾਰ ਘਰ ਨੇ ਜੀ।
ਚਾਰ ਘਰ ਨੇ। ਕਿੰਨੇ ਕੁ ਮਤਲਬ ਤੁਸੀਂ ਮੈਂਬਰ ਰਹੇ ਹੋ ਚਾਰ ਘਰਾਂ ਦੇ ਵਿੱਚ?
ਹੈਗੇ ਨੇ ਜੀ 50 ਕੁ ਮੈਂਬਰ ਤਾਂ ਜੀ।
50 ਮੈਂਬਰ ਨੇ ਤੇ ਆਹੀ ਹਾਲ ਆ ਤੁਹਾਡਾ ਲੰਘਣ ਦਾ?
ਬਹੁਤ ਬੁਰਾ ਹਾਲ ਆ ਜੀ, ਦੇਖੋ ਤਾਂ ਸਹੀ ਤੁਸੀਂ।
ਕੋਈ ਹੋਰ ਰਸਤਾ ਹੈਗਾ ਲੰਘਣ ਲਈ ਤੁਹਾਨੂੰ?
ਨਾ, ਕੋਈ ਰਸਤਾ ਨਹੀਂ ਜੀ।
ਇਹੀ ਰਸਤਾ?
ਹਾਂਜੀ।
ਕਿੰਨੇ ਕੁ ਮਤਲਬ ਮਹੀਨੇ ਹੋ ਗਏ ਪਾਣੀ ਨੂੰ ਤੇ ਇੱਦਾਂ ਇਹਨੂੰ ਗਲੀ ਦੇ ਵਿੱਚ?
ਮਹੀਨੇ ਵਾਲਾ ਕੰਮ ਨਹੀਂ, ਇਹ ਤਾਂ ਸਾਲ ਹੋ ਗਏ ਜੀ।
ਪਾਣੀ ਸੁੱਕਦਾ ਹੀ ਨਹੀਂ ਜੀ।
ਹੂੰ ਹੂੰ
ਪਾਣੀ ਸੁੱਕਦਾ ਹੀ ਨਹੀਂ ਹੈਗਾ ਜੀ। ਆ ਜਦੋਂ ਦਾ ਮੀਂਹ ਪਿਆ ਉਦਣ ਦਾ ਤਾਂ ਆਹ ਬਸ ਨਹਿਰ ਹੀ ਲੱਗੀ ਪਈ ਆ ਉਰੇ।
ਹੂੰ
ਹਾਂਜੀ, ਬੁਰਾ ਹਾਲ ਹੋਇਆ ਪਿਆ।
ਹੂੰ
ਇਹਦਾ ਸਰਕਾਰ ਨੂੰ ਚਾਹੀਦਾ ਵੀ ਬੀਹੀ ਉੱਚੀ ਕਰਕੇ ਜੀ ਤਾਂ ਲੋਟ ਆਊ ਕੰਮ।
ਹੂੰ ਅੱਛਾ, ਨਵਾਂ ਟੋਭਾ ਪੁੱਟਿਆ ਜਾ ਰਿਹਾ, ਲੱਗਦਾ ਵੀ ਉਹਨਾਂ ਕੋਈ ਸਮੱਸਿਆ ਹੱਲ ਹੋਊਗੀ?
ਓਵਰ ਪਾਣੀ ਤਾਂ ਜਾਊਗਾ ਹੀ ਜੀ ਬਾਹਰ।
ਹੂੰ
ਹਾਂਜੀ, ਬੀਹੀ 'ਚ ਪਾਣੀ ਤਾਂ ਨਹੀਂ ਖੜੂਗਾ।
ਕੋਈ ਸਰਕਾਰ, ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਇੱਥੇ ਤੁਹਾਡੇ ਦੇਖਣ ਵਾਸਤੇ?
ਕੋਈ ਨਹੀਂ ਆਇਆ ਜੀ।
ਬਥੇਰੇ ਨੇ ਜੀ।
ਹੂੰ
ਹਾਂ, ਆਉਂਦੇ ਤਾਂ ਬਸ ਤੁਹਾਨੂੰ ਪਤਾ ਹੀ ਹੈ ਜੀ, ਹੱਲ ਕਿਸੇ ਨੇ ਨਹੀਂ ਕੀਤਾ, ਕਿਸੇ ਸਰਕਾਰ ਨੇ ਨਹੀਂ, ਕਿਸੇ ਸਰਪੰਚ ਨੇ ਨਹੀਂ ਕੀਤਾ।
ਹੂੰ ਹੂੰ
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਜੀ, ਸਾਡੀ ਬੀਹੀ ਬਸ ਨਵੀਂ ਬਣ ਜਾਵੇ ਜੀ ਸ਼ੁਰੂ ਤੋਂ, ਉੱਚੀ ਕਰਕੇ ਜੀ, ਅਤੇ ਨਵਾਂ ਟੋਭਾ ਬਣ ਜਾਵੇ ਜੀ, ਪੱਟਿਆ ਜਾਵੇ ਉੱਧਰ।
ਹੂੰ ਹੂੰ
ਓਵਰਫਲੋ ਪਾਣੀ ਨਿਕਲਣ ਲੱਗ ਜੂਗਾ ਜੀ।
ਓਵਰਫਲੋ ਪਾਣੀ ਨਿਕਲ ਜਾਣਾ ਜੀ ਸਾਡਾ।
ਠੀਕ।
ਹਾਂਜੀ।
ਹਾਂਜੀ ਬੀਬੀ ਜੀ, ਕੀ ਕਹੋਗੇ?
ਹਾਂਜੀ, ਅਸੀਂ ਜਸਪਾਲੋਂ ਦੇ ਰਹਿਣ ਵਾਲੇ ਹਾਂ। ਅਸੀਂ ਤਹਿਸੀਲ ਖੰਨਾ ਜਸਪਾਲੋਂ ਪਿੰਡ ਦੇ ਰਹਿਣ ਵਾਲੇ ਹਾਂ। ਇੱਥੇ ਬਹੁਤ ਬੀਡੀਪੀਓ ਸਾਰੇ ਕਰਮਚਾਰੀ ਆ ਕੇ ਗਏ ਨੇ, ਸਾਰਿਆਂ ਨੂੰ ਅਸੀਂ ਕਹਿ ਚੁੱਕੇ ਹਾਂ, ਪਰ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਜੇਕਰ ਇਸੇ ਤਰ੍ਹਾਂ ਰਿਹਾ, ਅਸੀਂ ਕੱਲ੍ਹ ਨੂੰ ਬੀਡੀਪੀਓ ਦੇ ਦਫ਼ਤਰ ਦਾ ਘਿਰਾਓ ਕਰਾਂਗੇ। ਜਾਂ ਤਾਂ ਅਸੀਂ ਮਰਾਂਗੇ ਜਾਂ ਅਸੀਂ ਬਚ ਜਾਂਗੇ। ਦੇਖੋ ਜੋ ਇੱਕ ਕੰਮ ਕਰਕੇ ਹਟਾਂਗੇ ਬਸ।
ਬੀਬੀ ਜੀ, ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਆ
ਪਿੰਡ ਜਸਪਾਲੋਂ ਜੀ। ਮੇਰਾ
ਤੁਹਾਡੇ? ਜੋ ਗਲੀਆਂ 'ਚ ਇੰਨਾ ਪਾਣੀ ਭਰਿਆ ਹੋਇਆ, ਕਿਵੇਂ ਰਹਿੰਦੇ ਹੋ ਤੁਸੀਂ?
ਨਾਂ ਬੀਬਾ ਮੇਰਾ।
ਹੂੰ
ਸਾਡੇ ਪਿੰਡ ਦਾ ਏਕਾ ਨਹੀਂ ਹੈਗਾ।
ਹੂੰ
ਏਕਾ ਤਾਂ ਹੋ ਜਾਂਦਾ, ਫਿਰ ਵਿੱਚੋਂ ਬੰਦੇ ਪਾਟ ਜਾਂਦੇ ਨੇ,
ਹੂੰ
ਇਸ ਕਰਕੇ ਕੁਛ ਨਹੀਂ।
ਅੱਧੇ ਉਧਰ ਅੱਧੇ ਉਧਰ। ਇੱਥੇ ਸਾਰੇ ਆ ਕੇ ਚਲੇ ਗਏ ਅਫਸਰ ਵੀ।
ਹੂੰ
ਆਹ ਦੇਖੋ ਮਕਾਨ ਪਿਆ, ਪੰਜ ਬੱਚਿਆਂ ਦਾ ਪਿਓ ਤੀ ਛੱਡ ਕੇ ਚਲਿਆ ਗਿਆ।
ਹੂੰ
ਹੁਣ ਉਹ 6000 ਰੁਪਈਆ ਕਿਰਾਏ ਦਾ ਦਿੰਦਾ, ਉੱਥੇ ਦਰਾਏ ਰਹਿੰਦਾ।
ਹੂੰ ਬੀਬੀ, 75 ਸਾਲ ਹੋ ਗਏ ਦੇਸ਼ ਨੂੰ।
ਮਾਤਾ ਉਹਦੀ ਮਰ ਗਈ ਇੱਥੇ, ਕੈਂਸਰ ਹੋ ਗਿਆ ਉਹਨੂੰ।
ਹੂੰ
ਹਾਰ ਕੇ ਉਹ ਜਵਾਕ ਲੈ ਕੇ ਇੱਥੋਂ ਨੱਠ ਗਿਆ।
ਅੱਛਾ ਜੀ।
ਆਹ ਦੇਖ ਲਓ ਮਕਾਨ ਪਾਣੀ ਦੇ ਵਿੱਚ ਖੜਾ।
ਹੂੰ ਜੇ ਹੁਣ ਇਹਦਾ ਹੱਲ ਨਹੀਂ ਹੁੰਦਾ ਤੇ ਫਿਰ ਕੀ ਕਰੋਗੇ ਤੁਸੀਂ?
ਹੱਲ ਅਸੀਂ ਉੱਥੇ ਜਾਵਾਂਗੇ, ਜਾਂ ਮਰਾਂਗੇ ਜਾਂ ਮਾਰਾਂਗੇ।
ਹੂੰ
ਇੱਥੇ ਵੀ ਮਰੇ ਹੀ ਹੋਏ ਆ ਪਾਣੀ 'ਚ।
ਹੂੰ
ਇੱਥੇ ਸਾਡੇ ਕਿੰਨੀਆਂ ਮੌਤਾਂ ਹੋ ਗਈਆਂ ਇਸ ਇਸ ਜਗ੍ਹਾ 'ਚ।
ਹੂੰ
ਹੋਇਆ ਵੀ ਕੈਂਸਰ ਆ।
ਅੱਛਾ ਜੀ।
ਫਿਰ ਹੁਣ ਹੋਰ ਅਸੀਂ ਕੀ ਕਰਾਂਗੇ? ਮਰਾਂਗੇ ਹੀ।
ਬੀਬੀ, ਇਹ ਪੰਚਾਇਤਾਂ ਨੇ ਕੁਝ ਨਹੀਂ ਕੀਤਾ ਇੱਥੇ?
ਨਾ, ਪੰਚਾਇਤ ਕੋਈ ਨਹੀਂ ਕੁਛ ਕਰਦੀ ਹੈਗੀ।
ਹੂੰ
ਪੰਚਾਇਤ ਸਾਡੇ ਵਧੀਆ ਆਉਂਦੀ ਓ ਨਹੀਂ ਕੋਈ।
ਹੂੰ ਨਹੀਂ, ਤੁਸੀਂ ਨਹੀਂ, ਪੰਚਾਇਤ ਤਾਂ ਵੀ ਤੁਸੀਂ ਲੋਕਾਂ ਨੇ ਚੁਣਨੀ ਹੁੰਦੀ ਆ।
ਲੋਕਾਂ ਜਦੋਂ ਵੋਟਾਂ ਲੈਣੀ, ਜਦੋਂ ਸਾਡੇ ਕੋਲ ਆਉਂਦੇ ਨੇ, ਅਸੀਂ ਐਂ ਕਰਾਂਗੇ, ਅਸੀਂ ਉਹ ਕਰਾਂਗੇ। ਸਾਡਾ ਪਾਣੀ ਹੁਣ ਆਪਦਾ ਟੋਆ ਪੱਟਿਆ ਹੋਇਆ, ਜਿਹੜਾ ਸਾਡੇ ਥਾਂ 'ਚ ਪਾਣੀ ਪੈਂਦਾ।
ਹਾਂ, ਅੱਛਾ ਜੀ।
ਸਾਡੇ ਪਾਣੀ ਦਾ ਕੋਈ ਹੱਲ ਨਹੀਂ।
ਹੂੰ
ਐਡੀ ਕਲੋਨੀ ਬਣ ਗਈ, ਉੱਥੇ ਕੋਈ ਟੋਭਾ ਨਹੀਂ, ਕੁਛ ਨਹੀਂ।
ਹੂੰ
ਅਸੀਂ ਵੀ ਉੱਥੇ ਬਿਮਾਰ ਹੀ ਹੋਣਾ, ਗੰਦਾ ਪਾਣੀ ਖੜਾ ਆਲੇ ਦੁਆਲੇ।
ਹੂੰ ਹਾਂ ਬੀਬੀ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜੀ ਗੁਰਦੀਪ ਕੌਰ।
ਬੀਬੀ, 75 ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ, ਅਜੇ ਤੱਕ ਜਿਹੜੀਆਂ ਗਲੀਆਂ ਨਾਲੀਆਂ ਟੋਭਿਆਂ ਦਾ ਜਿਹੜਾ ਸਮੱਸਿਆ ਉੱਥੇ ਹੀ ਖੜੀ ਆ। ਤੁਹਾਡੇ ਪਿੰਡ ਦੇ ਵਿੱਚ ਕਈ ਸਾਲਾਂ ਤੋਂ ਇਦਾਂ ਹੀ ਪਾਣੀ ਖੜਾ, ਕੀ ਕਹੋਗੇ ਇਸ ਬਾਰੇ?
ਅਸੀਂ ਕੀ ਕਹਿਣਾ ਜੀ, ਅਸੀਂ ਤਾਂ 30 35 ਸਾਲ ਹੋ ਗਏ, 15 ਤਾਂ ਪੱਕੇ ਹੀ ਹੋ ਗਏ।
ਹੂੰ
ਸਾਡੀ ਕਿਤੇ ਕੋਈ ਸੁਣਵਾਈ ਨਹੀਂ, ਕੋਈ ਸਰਪੰਚ ਨਹੀਂ ਸੁਣਦਾ, ਆਪਣੀਆਂ ਗੱਲਾਂ ਕਰਦੇ ਨੇ, ਚਲੇ ਜਾਂਦੇ ਨੇ। ਪਰਸੋਂ ਵੀ ਸਾਡੇ ਉਰੇ ਇਕੱਠ ਸੀਗਾ, ਅਸੀਂ ਉੱਥੇ ਵੀ ਸੀਗੇ।
ਹੂੰ ਹਾਂਜੀ।
ਬਸ ਉਹਨਾਂ ਦੀ ਪਤਾ ਨਹੀਂ ਕੀ ਹਿਸਾਬ ਕਿਤਾਬ ਆ ਪਿੰਡ ਦਿਆਂ ਦਾ, ਕੀ ਜਿਹੜੇ ਆਉਂਦੇ ਨੇ ਉਹਨਾਂ ਦਾ, ਸਾਨੂੰ ਕੋਈ ਪਤਾ ਨਹੀਂ।
ਹੂੰ
ਕੋਈ ਕੰਮ ਨਹੀਂ ਕਰਦਾ। ਅਸੀਂ ਉਹਨਾਂ ਨੂੰ ਕਿਹਾ ਸਾਡੇ ਰਾਊਂਡ ਲਾ ਕੇ ਆਓ, ਨਹੀਂ ਆਏ।
ਅੱਛਾ ਜੀ।
ਠੀਕ ਆ ਨਾ? ਹੁਣ ਦੇਖੋ, ਸਾਡੇ ਇਹਨਾਂ ਦੇ ਘਰਦਿਆਂ ਦੀ ਡੈਥ ਹੋਈ, ਇੱਧਰ ਮਦਰ ਦੀ ਹੋਈ, ਮੈਂ ਆਪਰੇਸ਼ਨ ਕਰਾਇਆ, ਇਨਫੈਕਸ਼ਨ ਹੁੰਦੀ ਹੈ ਸਾਨੂੰ ਪਾਣੀ ਦੀ।
ਹਾਂਜੀ।
ਸਾਡੀ ਤੁਸੀਂ ਇਹ ਦੇਖੋ ਵੀ ਕਿਉਂ ਨਹੀਂ ਸੁਣਵਾਈ ਹੁੰਦੀ, ਪਹਿਲਾਂ ਤਾਂ ਅਸੀਂ ਇਹ ਪੁੱਛਣਾ ਚਾਹੁੰਦੇ ਆ।
ਹੂੰ
ਨੰਬਰ 2 ਤੇ ਤੁਸੀਂ ਹੁਣ ਸਾਰੇ ਸਾਨੂੰ ਦੇਖਦੇ ਹੋ, ਸਾਡੀ ਕੋਈ ਜੀਵਤ ਥੋੜੀ ਆ ਘਰਾਂ ਦੀ।
ਹੂੰ ਨਹੀਂ ਵੀ ਜਿਸ ਤਰ੍ਹਾਂ ਹੁਣ ਲੋਕ ਸਭਾ ਵੋਟਾਂ ਲੰਘ ਕੇ ਗਈਆਂ ਨੇ, ਲੋਕ ਇੱਥੇ ਜਿਹੜੇ ਮਤਲਬ ਨੇਤਾ ਲੋਕ ਹੋਣਗੇ ਇੱਥੇ ਵੋਟਾਂ ਮੰਗਣ ਆਉਂਦੇ ਹੋਣਗੇ, ਤੁਸੀਂ ਦੱਸਿਆ ਨਹੀਂ ਉਹਨਾਂ ਨੂੰ ਵੀ ਸਾਡੀ ਸਮੱਸਿਆ ਦਾ ਹੱਲ ਕਰੋ?
ਹਾਂਜੀ, ਕਹਿੰਦੇ ਨੇ ਕਰਾਂਗੇ, ਵੋਟਾਂ ਲੈ ਕੇ ਸੈੱਟ ਹੋ ਜਾਂਦੇ ਨੇ ਘਰੇ ਆਪਣੇ।
ਹੂੰ
ਹੁਣ ਕਹਿ ਕਹਿ ਸਾਲ ਸਰਪੰਚ ਚਲੇ ਗਏ, ਕੋਈ ਕਹੇ ਤੇ ਆਉਂਦਾ ਵੀ ਨਹੀਂ ਦੇਖਣ ਸਾਨੂੰ।
ਜਿਸ ਤਰ੍ਹਾਂ ਕਿ ਜਿਹੜੇ MLA ਹੁੰਦੇ ਨੇ ਹਲਕੇ ਦੇ ਲੋਕਾਂ ਦੇ ਭੋਗਾਂ ਤੇ ਵਿਆਹਾਂ ਤੇ ਆਉਂਦੇ ਨੇ, ਇੱਥੇ ਆਉਂਦੇ ਹੋਣਗੇ?
ਕਹਿੰਦੇ ਨੇ ਜੀ ਆ ਕੇ ਕਰਾਂਗੇ ਕੰਮ। ਪਹਿਲਾਂ ਗੁਰਕੀਰਤ ਸੀ, ਉਹਨੇ ਕਿਹਾ ਨਹੀਂ ਕਰਿਆ, ਉਹ ਗਾਂਹ ਵਾਲਿਆਂ ਤੇ ਛੱਡ ਦਿੰਦੇ ਨੇ।
ਹੂੰ ਹੂੰ
ਕੋਈ ਨਹੀਂ ਕੰਮ ਕਰਦਾ। ਪਤਾ ਨਹੀਂ ਇਹਨਾਂ ਦੀ ਰਲੀ ਮਿਲੀ ਆ ਜਾਂ ਉਹ ਨਹੀਂ ਕਰਦੇ ਜਾਂ ਇਹ ਨਹੀਂ ਕਰਦੇ, ਸਾਨੂੰ ਸਮਝ ਨਹੀਂ ਕੋਈ।
ਨੇਤਾ ਕੁਛ ਨਹੀਂ ਕਰਦੇ ਤੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਉਹ ਕੁਛ ਨਹੀਂ ਕਰਦੇ, ਹੁਣ ਕੀ ਕਰੋਗੇ?
ਹੁਣ ਅਸੀਂ ਜਾ ਕੇ ਬੈਠਾਂਗੇ ਜੀ ਉੱਥੇ, ਧਰਨੇ ਲਾਵਾਂਗੇ, ਬੀਡੀਓ ਦਫ਼ਤਰ ਦਾ ਘਿਰਾਓ ਕਰਾਂਗੇ, ਕੋਈ ਤਾਂ ਹੱਲ ਕਰਾਂਗੇ, ਨਹੀਂ ਅਸੀਂ ਘਰ ਛੱਡਾਂਗੇ। ਇੱਕੋ ਹੀ ਹੱਲ ਆ ਨਾ ਸਾਡੇ ਕੋਲ ਤਾਂ।
ਹੂੰ
ਹੁਣ ਤੁਹਾਡੀ ਸਾਡੀ ਕੋਈ ਜੀਵ ਤਾਂ ਤੁਸੀਂ ਆਪ ਹੀ ਦੇਖੋ ਸਾਰੇ ਲੋਕ, ਸਾਰੇ ਪਿੰਡ ਦਾ ਪਾਣੀ ਹੈ, 4-5 ਘਰਾਂ ਦਾ ਪਾਣੀ ਨਹੀਂ ਹੈਗਾ, ਸਾਰੇ ਪਿੰਡ ਦਾ ਪਾਣੀ ਆਉਂਦਾ ਸੀ, ਅਸੀਂ ਮੂਹਰੇ ਭੁਗਤਦੇ ਹਾਂ ਸਾਰੇ।
ਅੱਛਾ ਜੀ। ਹੂੰ
ਹੈਂ, ਅੱਗੇ ਅੱਧਾ ਟੋਬਾ ਉੱਧਰ ਸੀ, ਸਾਰਾ ਪਾਣੀ ਇੱਧਰ ਪਾਤਾ, ਨਿਕਾਸੀ ਬਈਆਂ ਦਾ ਘਰ ਵੱਧ ਗਿਆ 3000, ਤੇ ਫਿਰ ਪਾਣੀ ਤਾਂ ਉਹੀ, ਉਹਦੀ ਵੀ ਨਿਕਾਸੀ ਨਹੀਂ।
ਅੱਛਾ ਜੀ।
ਜਿਹੜਾ ਪਹਿਲਾਂ ਸਾਡਾ 1200 ਘਰ ਸੀ, ਹੁਣ ਬਈਆਂ ਦੇ ਘਰ ਨਹੀਂ ਵਧੇ, ਪਾਣੀ ਉਹ ਵੀ ਨਹੀਂ ਨਿਕਲਦਾ। ਇੱਥੇ ਝੂਲੇ ਲਾਉਣ, ਪਾਰਕ ਲਾਉਣ, ਬੱਚਿਆਂ ਨੂੰ, ਬੁੜੀਆਂ ਬੈਠਣ, ਪਾਣੀ ਦਾ ਪ੍ਰਬੰਧ ਕਰਨ, ਸਫਾਈ ਸਾਰਿਆਂ ਨੂੰ ਜੀ ਵਧੀਆ ਲੱਗਦੀ ਆ।
ਹੂੰ ਨਵਾਂ ਟੋਭਾ ਪੁੱਟਿਆ ਜਾ ਰਿਹਾ ਬੀਬੀ ਜੀ, ਇਹਦੇ ਬਾਰੇ ਮਤਲਬ ਬੰਦ ਕਰਤਾ ਕੰਮ, ਕੀ ਕਹੋਗੇ ਇਹਦੇ ਬਾਰੇ?
ਇਹ ਪਤਾ ਨਹੀਂ ਜੀ, ਚੱਲਦਾ ਚੱਲਦਾ ਕੰਮ ਖੜ ਗਿਆ।
ਹੂੰ।
ਪਹਿਲਾਂ ਵੀ ਲੱਗੀਆਂ ਸੀ ਬਜ਼ੁਰਗਾਂ, ਹੁਣ ਤਾਂ ਕਰੇਨ ਨਾਲ ਪੱਟਤਾ ਸੀ ਟੋਬਾ ਤੇ ਬਸ ਫੇਰ ਖੜ ਗਿਆ।
ਹੂੰ
ਹੁਣ ਪਰਸੋਂ ਉਹ ਵੀ ਕੋਈ ਚੱਜ ਗੱਲ ਨਹੀਂ ਕਰਕੇ, ਜਿਹੜੇ ਅਫਸਰ ਜੇ ਸਾਂਝੀਆਂ ਜੀਆਂ ਗੱਲਾਂ ਕਰਕੇ ਚਲੇ ਗਏ। ਜਿਹਨੇ ਜੀ ਕੰਮ ਕਰਾਉਣਾ, ਹੁਣ ਆਪਾਂ ਆਪਣੇ ਘਰ ਦਾ ਕੰਮ ਕਰਦੇ ਨਹੀਂ ਤੇ ਫਿਰ ਇਹ ਵੀ ਘਰ ਹੀ ਹੈ ਨਾ ਇੱਕ, ਤੇ ਫਿਰ ਕਿਉਂ ਨਹੀਂ ਕਰਦੇ?
ਹੂੰ ਬਿਲਕੁਲ ਜੀ, ਬਿਲਕੁਲ।
ਹੁਣ ਸਾਨੂੰ 4 ਸਾਲ ਹੋ ਗਏ ਜੀ, ਅਸੀਂ ਬਾਹਰ ਨਹੀਂ ਨਿਕਲਦੇ, ਨਾ ਬੱਚਾ ਨਾ ਕੋਈ ਬੁੜੀ, ਫੋਨਾਂ ਤੇ ਗੱਲ ਕਰਦੇ ਹਾਂ ਅਸੀਂ। ਕਿੱਧਰ ਨੂੰ ਜਾਈਏ ਅਸੀਂ?
ਹਾਂਜੀ।
ਹੁਣ ਕਿੰਨੀ ਵਾਰੀ ਅਸੀਂ ਸਪੀਚਾਂ ਦੇ ਚੁੱਕੇ ਹਾਂ, ਕੋਈ ਰਿਸ਼ਤੇਦਾਰ ਨਹੀਂ ਸਾਡੇ ਆਉਂਦੇ।
ਹੂੰ
ਰਿਸ਼ਤੇਦਾਰਾਂ ਨੇ ਮਨਾ ਕਰਤਾ, ਕਹਿੰਦੇ ਅਸੀਂ ਨਹੀਂ ਆਉਣਾ।
ਹੂੰ ਠੀਕ ਹੈ।
ਸ਼ਰਮਾ।
ਪਿੰਡ 'ਚ ਇੰਨਾ ਪਾਣੀ ਖੜਾ, ਮਾਨਸੂਨ ਦਾ ਮੌਸਮ ਹੈ, ਕਿੰਨੀ ਕੁ ਸਮੱਸਿਆ ਦਾ ਸਾਹਮਣਾ ਕਰਨਾ?
ਸਮੱਸਿਆ ਨੂੰ ਅਸੀਂ ਤੁਹਾਨੂੰ ਕੀ ਦੱਸੀਏ, ਅਸੀਂ ਤਾਂ ਤੁਹਾਨੂੰ ਕੁਝ ਦੱਸ ਨਹੀਂ ਸਕਦੇ। ਤੁਹਾਡੇ ਸਾਹਮਣੇ ਹੀ ਹਾਲ ਹੈ, ਜੋ ਹਾਲ ਤੁਸੀਂ ਦੇਖ ਰਹੇ ਹੋ ਉਹੀ 4 ਸਾਲ ਪਹਿਲਾਂ ਸੀ, ਉਹੀ ਹਾਲ ਹੋਣਾ। ਇਹਦਾ ਹੱਲ ਕੁਛ ਨਹੀਂ ਹੋ ਸਕਦਾ। ਅਸੀਂ ਇੰਨੀ ਤਕਲੀਫ ਦੇ ਵਿੱਚ ਹੈ ਕਿ ਅਸੀਂ ਬਹੁਤ ਸੁਣਵਾਈ ਕਰ ਲਈ, ਸਾਰੀ ਮੀਡੀਆ ਆ ਕੇ ਮੁੜ ਗਈ, ਲੇਕਿਨ ਅਸੀਂ ਕੁਛ ਨਹੀਂ ਨਾ ਉਹ ਕਰ ਸਕੇ ਆ ਨਾ ਅਸੀਂ ਤਾਂ ਹੁਣ ਬੈਠੇ ਹੀ ਆ, ਅਸੀਂ ਕਰ ਵੀ ਕੀ ਸਕਦੇ ਆ? ਇਸ ਤੋਂ ਬਿਹਤਰ ਹੈ ਕਿ ਮਕਾਨ ਵੇਚੋ ਤੇ ਬਾਹਰ ਜਾਓ, ਆਹੀ ਹੱਲ ਆ ਫਿਰ ਤਾਂ।
ਹਾਂਜੀ ਜੀ, ਦੇਖੋ, ਮੀਡੀਆ ਨੇ ਸਿਰਫ ਦਿਖਾਉਣਾ ਹੁੰਦਾ, ਮੀਡੀਆ ਦਾ ਕੰਮ ਹੈ ਸਿਰਫ ਦਿਖਾਉਣਾ ਪ੍ਰਸ਼ਾਸਨ ਨੂੰ ਵੀ ਇਸ ਪਿੰਡ ਦੇ ਵਿੱਚ ਆਹ ਸਮੱਸਿਆ।
ਹਾਂ ਹਾਂ
ਇਹ ਕੰਮ ਕਰਨੇ ਹੁੰਦੇ ਨੇ ਪਿੰਡ ਦੀਆਂ ਪੰਚਾਇਤਾਂ ਨੇ ਕਰਨੇ ਹੁੰਦੇ ਨੇ, ਜਿਨ੍ਹਾਂ ਨੂੰ ਆਪਾਂ ਚੁਣਦੇ ਹਾਂ, ਜਿਹੜੇ ਹਲਕਾ ਵਿਧਾਇਕ ਹੁੰਦਾ, ਮੈਂਬਰ ਪਾਰਲੀਮੈਂਟ ਹੁੰਦਾ, ਜਾਂ ਜਿਹੜੀ ਬਿਊਰੋਕ੍ਰੇਸੀ ਆ, ਅਫਸਰਸ਼ਾਹੀ ਆ, ਉਹਨਾਂ ਨੇ ਕੰਮ ਕਰਨੇ ਹੁੰਦੇ ਨੇ।
ਹਾਂਜੀ,
ਜਦੋਂ ਉਹ ਤੁਹਾਡੇ ਪਿੰਡ ਆਉਂਦੇ ਨੇ, ਤੁਸੀਂ ਉਹਨਾਂ ਨੂੰ ਪੁੱਛਦੇ ਹੋ ਇਸ ਬਾਰੇ?
ਬਹੁਤ ਮੈਂ ਕਿਹਾ ਸਾਰਾ ਪਿੰਡ ਇਕੱਠਾ ਹੁੰਦਾ। ਹੁਣੀ ਹਲੇ ਤਾਂ ਪਰਸੋਂ ਹੀ ਹੋ ਕੇ ਹਟਿਆ ਵਾ।
ਹੂੰ
ਮੇਰੇ ਬੇਟੇ ਦੀ ਮੈਰਿਜ ਸੀ 7 ਮਹੀਨੇ ਪਹਿਲਾਂ, ਉਦੋਂ ਇੱਥੇ ਹੀ ਗੱਲ ਹੋਈ ਸੀ, ਇੱਦਾਂ ਹੀ ਪਾਣੀ ਖੜਾ ਸੀ, ਸਾਡੀ ਸਾਰੀ ਡੈਕੋਰੇਸ਼ਨ ਹੋਈ ਵੀ ਸੀਗੀ, ਸਾਰਾ ਕੁਝ ਹੋ ਰਿਹਾ ਸੀ, ਕੁਛ ਹੋਇਆ?
ਹਾਂ, ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ।
ਉੱਦਾਂ ਹੀ ਪਾਣੀ ਖੜਾ ਸੀਗਾ, ਉੱਦਾਂ ਹੀ ਸਾਡੇ ਰਿਸ਼ਤੇਦਾਰ ਆਏ ਆ।
ਨਹੀਂ, ਉਦੋਂ ਤੁਸੀਂ ਮਤਲਬ ਇੱਕ ਕੀਤਾ ਸੀਗਾ, ਪ੍ਰਣ ਕੀਤਾ ਵੀ ਅਸੀਂ ਜਾ ਕੇ ਰੋਡ ਜਾਮ ਕਰਾਂਗੇ, ਧਰਨਾ ਲਗਾਵਾਂਗੇ, ਪਰ ਤੁਸੀਂ ਨਹੀਂ ਲਗਾਇਆ, ਤੁਸੀਂ ਬੀਡੀਪੀਓ ਦਫ਼ਤਰ ਨਹੀਂ ਗਏ।
ਹਾਂਜੀ,
ਉਸ ਤੋਂ ਬਾਅਦ ਜਿਸ ਤਰ੍ਹਾਂ ਕਿ ਕਹਾਵਤ ਹੈ ਵੀ ਜਦੋਂ ਬੱਚਾ ਰੋਂਦਾ, ਮਾਂ ਦੁੱਧ ਉਦੋਂ ਹੀ ਪਿਲਾਉਂਦੀ ਹੈ ਨਾ। ਜਦੋਂ ਤੁਸੀਂ ਉੱਥੇ ਗਏ ਹੀ ਨਹੀਂ ਅਫਸਰਾਂ ਦੇ ਕੋਲੇ ਤੇ
ਸਾਨੂੰ ਆਸ਼ਵਾਸਨ ਦਿੱਤਾ ਗਿਆ ਸੀ ਕਿ ਟੋਭਾ ਪੱਟਿਆ ਜਾਊਗਾ, ਉਦੋਂ ਪੱਟਿਆ ਵੀ ਆ, ਫੇਰ ਵਿੱਚੇ ਹੀ ਬੰਦ ਕਰਤਾ।
ਹੂੰ
ਹੁਣ ਸਾਨੂੰ ਕੀ ਪਤਾ ਵੀ ਕਿੰਨੀਆਂ ਕੁ ਪਾਰਟੀਆਂ ਕਿੱਧਰ ਕਿੱਧਰ ਹੋ ਰਹੀਆਂ, ਸਾਨੂੰ ਇਸ ਗੱਲ ਦਾ ਨਹੀਂ ਨਾ ਪਤਾ ਹੈਗਾ।
ਹੂੰ ਮਤਲਬ ਤੁਹਾਨੂੰ ਲੱਗਦਾ ਵੀ ਰਾਜਨੀਤੀ ਖੇਡੀ ਜਾ ਰਹੀ ਤੁਹਾਡੇ ਪਿੰਡ ਦੀ?
ਹਾਂਜੀ ਹਾਂ, ਹੈਗੀ ਆ ਇਹ। ਅਸੀਂ ਤਾਂ ਬਹੁਤ ਜ਼ਿਆਦਾ, ਮਤਲਬ ਅਸੀਂ ਦੱਸ ਹੀ ਨਹੀਂ ਸਕਦੇ ਵੀ ਅਸੀਂ ਕਿੰਨੀ ਕੁ ਸਮੱਸਿਆ 'ਚ ਆ।
ਸਾਰੇ ਪਿੰਡ ਨੂੰ ਇਹ ਸਮੱਸਿਆ ਕਿ ਜਾਂ ਥੋੜੇ ਮਤਲਬ ਥੋੜ੍ਹੀਆਂ ਗਲੀਆਂ ਨੂੰ ਸਮੱਸਿਆ?
ਸਾਰਿਆਂ ਨੂੰ ਹੀ ਹੈ, ਇਹ ਨਹੀਂ ਪਤਾ ਹੁਣ ਉਧਰਲੇ ਪਾਸੇ ਕੀ ਹੈ। ਸਾਡਾ ਸਭ ਤੋਂ ਜ਼ਿਆਦਾ ਸਾਨੂੰ ਸਮੱਸਿਆ, ਕਿਉਂਕਿ ਸਾਰੇ ਪਿੰਡ ਦਾ ਪਾਣੀ ਇੱਥੇ ਆਉਂਦਾ, ਸਾਰੇ ਹੀ ਆਉਂਦਾ ਇੱਥੇ ਪਾਣੀ।
ਹੂੰ ਹੂੰ ਤੇ ਹੁਣ ਮੈਨੂੰ ਲੱਗਦਾ ਵੀ ਮਤਲਬ ਪਾਣੀ ਸਿਰ ਤੋਂ ਲੰਘ ਗਿਆ, ਤੇ ਹੁਣ ਕੀ ਕਰੋਗੇ?
ਹਾਂਜੀ, ਹੁਣ ਕੀ ਕਰਾਂਗੇ? ਹੁਣ ਉੱਥੇ ਜਾ ਕੇ ਜਾਂ ਮਰੋ ਜਾਂ ਮਾਰ ਦੋ, ਗੱਲ ਇਹ ਹੋਣੀ ਆ ਹੁਣ ਤਾਂ, ਠੀਕ ਹੈ ਨਾ? ਜਾਂ ਮਾਰੋ ਜਾਂ ਮਾਰ ਦੋ, ਦਰੋ ਕਰਾਂਗੇ।
ਹੂੰ ਠੀਕ ਹੈ
ਹਾਂ, ਇਹ ਹੈ।
ਜੀ। ਕੀ ਨਾਮ ਤੁਹਾਡਾ?
ਮੇਰਾ ਨਾਮ ਜਗਜੀਤ ਸਿੰਘ ਜੀ।
ਤੁਹਾਡਾ ਪਿੰਡ ਕਿਹੜਾ ਜੀ?
ਮੇਰਾ ਪਿੰਡ ਜਸਪਾਲੋਂ ਹੈ ਜੀ।
ਇੱਥੇ ਮਤਲਬ ਐਮਐਲਏ ਆਉਂਦੇ ਨੇ, ਮੈਂਬਰ ਪਾਰਲੀਮੈਂਟ ਆਉਂਦੇ ਨੇ ਵੋਟਾਂ ਮੰਗਣ ਲਈ, ਪਿੰਡ ਦੀ ਪੰਚਾਇਤ ਸੀਗੀ ਤੇ ਫਿਰ ਵੀ ਪਿੰਡ ਦਾ ਇੰਨਾ ਬੁਰਾ ਹਾਲ ਹੈ, ਇਹ ਕਾਰਨ ਕੀ ਹੈ?
ਜੀ, ਕਾਰਨ ਕੁਛ ਨਹੀਂ ਸਰ, ਅਸੀਂ ਬਹੁਤ ਜਾਣੀ ਕਿ ਇੱਥੇ ਸਰਦਾਰ ਗੁਰਕੀਰਤ ਸਿੰਘ ਜੀ ਕੋਟਲੀ ਐਮਐਲਏ, ਅਸੀਂ ਉਹਨਾਂ ਨੂੰ ਵੀ ਕਿਹਾ, ਉਹਨਾਂ ਨੂੰ ਇੱਥੇ ਮੌਕਾ ਦਿਖਾਇਆ ਜੀ ਅਤੇ ਮੌਕਾ ਦੇਖ ਕੇ ਚਲੇ ਜਾਂਦੇ ਨੇ ਜੀ, ਬਸ ਕੀ ਕਰੀਏ।
ਹੂੰ
ਫਿਰ ਉਸ ਤਰਨਪ੍ਰੀਤ ਸੋਹਲ ਨੂੰ ਉਹਨਾਂ ਨੂੰ ਵੀ ਮੌਕਾ ਦਿਖਾਇਆ, ਉਹ ਵੀ ਮੌਕਾ ਦੇਖ ਕੇ ਚਲੇ ਗਏ ਨੇ।
ਹਾਂਜੀ।
ਮੌਕਾ ਦੇਖ ਕੇ ਚਲੇ ਜਾਂਦੇ ਨੇ, ਕਰਾਂਗੇ, ਕਰਦਾ ਕੋਈ ਕੁਛ ਨਹੀਂ ਹੈਗਾ ਜੀ ਇੱਥੇ।
ਜਿਹੜੇ ਹੁਣ ਐਮਐਲਏ ਸੌਂਦ ਨੇ, ਆਖਰੀ ਵਾਰ ਕਦੋਂ ਆਏ ਨੇ ਪਿੰਡ ਦੇ ਵਿੱਚ?
ਹਾਂਜੀ, ਇਹ ਆਖਰੀ ਵਾਰ ਆਏ ਨੇ ਜੀ, ਉਹ ਆਏ ਸੀਗੇ ਆਪਣੇ ਇੱਥੇ ਵੋਟਾਂ ਮੰਗਣੇ ਆਏ ਸੀਗੇ ਜੀ।
ਵੋਟਾਂ ਮੰਗਣ ਆਏ ਸੀਗੇ
ਹਾਂ, ਵੋਟਾਂ ਨੂੰ ਹੀ ਆਉਂਦੇ ਨੇ, ਹੋਰ ਕੋਈ ਕਿਸੇ ਕੰਮ ਨੂੰ ਨਹੀਂ ਆਉਂਦੇ ਜੀ ਉਰੇ।
ਉਦੋਂ। ਫਿਰ ਮਤਲਬ ਪਿੰਡ ਵਾਸੀਆਂ ਨੇ ਰੱਖੀ ਨਹੀਂ ਮੰਗ ਵੀ ਸਾਡੀ ਆਹ ਸਮੱਸਿਆ ਦਾ ਹੱਲ ਕਰੋ, ਵੀ ਇੰਨੇ ਸਾਲਾਂ ਤੋਂ ਅਸੀਂ ਨਰਕ ਭਰੀ ਜ਼ਿੰਦਗੀ ਜਿਉ ਰਹੇ ਹਾਂ?
ਸਾਰੇ ਕਹਿੰਦੇ ਆ ਜੀ ਹਾਂ ਕਰਾਂਗੇ ਕਰਾਂਗੇ, ਹੱਥ ਜੋੜ ਕੇ ਲੰਘ ਜਾਂਦੇ ਨੇ ਜੀ, ਹੋਰ ਕੋਈ ਹੈ।
ਫਿਰ ਹੁਣ ਜਾ ਕੇ ਤੁਸੀਂ ਉਹਨਾਂ ਨੂੰ ਦਫ਼ਤਰ ਨਹੀਂ ਮਿਲਦੇ ਹੈਗੇ?
ਅਸੀਂ ਦਫ਼ਤਰ ਗਏ ਆ ਜੀ, ਕੋਈ ਹੱਲ ਨਹੀਂ ਹੈਗਾ ਜੀ।
ਹੂੰ
ਹੁਣ ਤਾਂ ਬਸ ਧਰਨਾ ਲਾਵਾਂਗੇ ਜੀ।
ਹੂੰ ਠੀਕ।
ਜੀ।
ਹਾਂਜੀ ਵੀ ਜੀ, ਕੀ ਨਾਂ ਜੀ ਤੁਹਾਡਾ?
ਰਾਣੀ ਹੈ ਜੀ ਮੈਨੂੰ।
ਮਾਤਾ ਜੀ, ਪਿੰਡ ਦੇ ਵਿੱਚ ਇੰਨਾ ਬੁਰਾ ਹਾਲ ਆ, ਪਾਣੀ ਖੜਾ, ਮੱਛਰ ਪਨਪ ਰਹੇ ਨੇ, ਮੱਖੀਆਂ ਨੇ, ਤੇ ਬੱਚਿਆਂ ਦਾ ਬਹੁਤ ਰਹਿਣਾ ਮੁਸ਼ਕਲ ਆ, ਕੀ ਕਹੋਗੇ ਇਹਦੇ ਬਾਰੇ?
ਹਾਂਜੀ, ਬਸ ਜੀ ਸਾਡਾ ਤਾਂ ਕੁਛ ਨਾ ਪੁੱਛੋ, ਬਹੁਤ ਬੁਰਾ ਹਾਲ ਆ ਇੱਥੇ ਜੀ।
ਹੂੰ
ਜਿੰਨਾ ਚਿਰ ਪਿੰਡ ਦਾ ਏਕਾ ਨਹੀਂ ਹੁੰਦਾ, ਕੁਛ ਹੋਣਾ ਹੀ ਨਹੀਂ। ਜਿਹੜੇ ਮੂਹਰੇ ਚਮਚੇ ਨੇ, ਉਹ ਜਾ ਕੇ ਆਪਣਾ ਮੂਹਰੇ ਹੀ ਰੋਕ ਦਿੰਦੇ ਨੇ ਫੋਨ ਕਰਕੇ, ਕੁਛ ਨਹੀਂ ਬਣਦਾ।
ਹੂੰ ਹੂੰ ਹੂੰ
ਜਿੰਨਾ ਚਿਰ ਉਹ ਪਿੰਡ ਦਾ ਏਕਾ ਨਹੀਂ ਹੁੰਦਾ, ਕੁਛ ਵੀ ਨਹੀਂ ਬਣਦਾ ਇੱਥੇ।
ਹੂੰ
ਦੱਸੋ ਹੁਣ, ਮੈਂ ਇੰਨੀ ਬਿਮਾਰ ਰਹਿੰਦੀ ਆ, ਕਈ ਵਾਰ ਅਸੀਂ ਰੋਟੀ ਬਾਹਰੋਂ ਲੈ ਕੇ ਆਉਂਦੇ ਹਾਂ।
ਹੂੰ ਵੀ ਪਿੰਡ ਦਾ ਏਕਾ ਕਿਉਂ ਨਹੀਂ ਬਣਦਾ? ਜਦੋਂ ਤੁਹਾਡੀ ਸਮੱਸਿਆ, ਤੁਹਾਡੇ ਗਲੀਆਂ 'ਚ ਪਾਣੀ ਖੜਾ, ਏਕਾ ਕਿਉਂ ਨਹੀਂ ਬਣ ਰਿਹਾ ਪਿੰਡ?
ਹਾਂਜੀ, ਬਸ ਅਸੀਂ ਇੱਥੋਂ ਕਹਿ ਦਨੇ ਆ, ਹੁਣ ਕੋਟਲੀ ਆਇਆ ਤੇ ਕਹਿੰਦਾ ਕੱਲ੍ਹ ਨੂੰ ਮੈਂ ਪਾਣੀ ਕਢਾ ਦੂੰ, ਵੋਟਾਂ ਲੈ ਗਏ, ਬਸ ਕਿਹਨੇ ਆਉਣਾ?
ਹੂੰ ਹੂੰ
ਅਸੀਂ ਫੇਰ ਚੁੱਪ ਕਰਕੇ ਪਾ ਦੇਣਾ ਵੀ ਚੱਲ ਕੋਈ ਨਾ, ਅਗਲਾ ਆਇਆ ਘਰ ਛੱਡ ਕੇ।
ਹੂੰ
ਕਹਿੰਦਾ ਬਹੁਤ ਬੁਰਾ ਹਾਲ ਆ। ਮੈਂ ਤਾਂ ਉਹਨੂੰ ਕਹਿਤਾ ਸੀ ਜਦ ਵੀ, ਮੈਂ ਸਾਡਾ ਤਾਂ ਭੋਰਾ ਵੀ ਨਹੀਂ ਬੁਰਾ ਹਾਲ, ਵਧੀਆ ਹਾਲ ਆ ਸਾਡਾ ਤਾਂ।
ਹਾਂ ਹਾਂ।
ਮੈਂ ਇੱਕ ਨੇ ਕਿਹਾ, ਜਦ ਦੁਖੀ ਆ ਫਿਰ ਤਾਂ ਕਹਿਣਾ ਹੀ ਕਹਿਣਾ। ਦੱਸੋ
ਹੁਣ ਕੀ ਕਰੋਗੇ ਬੀਬੀ ਹੁਣ ਮਤਲਬ ਆਖਰੀ ਮਤਲਬ
ਹੁਣ ਬਸ ਅਸੀਂ ਧਰਨਾ ਲਾ ਦੇਣਾ ਕੱਲ੍ਹ ਨੂੰ ਜਾ ਕੇ ਉੱਥੇ ਬੀਡੀਓ ਦਫ਼ਤਰ। ਸਾਡਾ ਬਸ ਇਹੀ ਹਾਲ ਆ। ਮੈਂ ਇੰਨੀ ਬਿਮਾਰ ਆ, ਬਹੁਤ ਜ਼ਿਆਦਾ।
ਕੀ ਹੋਇਆ ਬੀਬੀ?
ਮੈਨੂੰ ਸ਼ੂਗਰ ਦੀ ਆਹ ਸ਼ੂਗਰ ਵੱਧ ਜਾਂਦਾ ਹੁਣ ਇੰਨਾ, ਮੈਨੂੰ ਉਹ ਹੋ ਗਿਆ 2800 ਦੇ ਪਰਸੋਂ ਟੈਸਟ ਕਰਵਾ ਕੇ ਆਈ ਹਾਂ, ਗੁਰਦੇ ਨੂੰ ਇਨਫੈਕਸ਼ਨ ਪਹੁੰਚ ਗਈ।
ਹੂੰ
ਮੁੰਡਾ ਮੇਰਾ ਚੰਡੀਗੜ੍ਹ, ਉੱਥੇ ਬੜੇ ਅਫਸਰ ਨੂੰ ਦਿਖਾਇਆ, ਉਹ ਕਹਿੰਦਾ ਵੀ ਪਾਣੀ ਦੇ ਵਿੱਚ ਤਾਂ ਜਮਾਂ ਹੀ ਨਹੀਂ ਲੰਘਣਾ।
ਅੱਛਾ ਜੀ।
ਹਾਂਜੀ, ਪੈਰਾਂ ਨੂੰ ਪਾਣੀ ਨਹੀਂ ਲੱਗਣਾ ਚਾਹੀਦਾ। ਪੈਰ ਮੇਰੇ ਗਲੇ ਪਏ ਨੇ।
ਤੁਸੀਂ ਤਾਂ ਵੀ ਫਿਰ ਵੀ ਪਾਣੀ 'ਚ ਖੜੇ ਹੋ।
ਹੁਣ ਕੀ ਕਰੀਏ?
ਹੂੰ
ਸਾਡਾ ਇੰਨਾ ਬੁਰਾ ਹਾਲ ਆ।
ਹੂੰ
ਦੱਸੋ ਸਾਡਾ ਕਸੂਰ ਦੱਸੇ ਸਰਕਾਰ ਵੀ ਕੀ ਆ।
ਹੂੰ ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਜੀ ਕਰਮਜੀਤ ਸਿੰਘ ਆ ਜੀ।
ਕਰਮਜੀਤ ਸਿੰਘ, ਆ ਟੋਭੇ ਦਾ ਪਾਣੀ ਆ ਜੋ ਤੁਹਾਡੇ ਪਿੰਡ ਇਹ ਓਵਰਫਲੋ ਹੋ ਕੇ ਗਲੀਆਂ ਦੇ ਵਿੱਚ ਭਰ ਚੁੱਕਿਆ, ਤੇ ਇੱਧਰ ਪੰਜ ਸੱਤ ਘਰ ਨੇ, ਇਹਨਾਂ ਘਰਾਂ ਦੇ ਲੋਕ ਕਿਸ ਤਰ੍ਹਾਂ ਘਰੇ ਜਾਂਦੇ ਨੇ?
ਬਹੁਤ ਔਖੇ ਜਾ ਰਹੇ ਨੇ ਜੀ ਇਹ ਘਰਾਂ ਵਿੱਚ ਤਾਂ। ਇਹ ਘਰ ਦੇ ਵਿੱਚ ਵੜਨ ਲਈ ਤਾਂ ਬਹੁਤ ਆਲੇ ਦੁਆਲੇ ਕਿਸੇ ਪਾਸੇ ਵੀ ਜਾਣ ਨੂੰ ਜਗ੍ਹਾ ਨਹੀਂ ਹੈਗੀ।
ਹੂੰ
ਇਹ ਲੋਕ ਬਹੁਤ ਦੁਖੀ ਨੇ। ਇਹ ਘਰਾਂ ਦੇ ਵਿੱਚ ਵੜਨ ਲਈ ਬਹੁਤ ਇੰਨਾ ਦੁਖੀ ਹੋ ਰਹੇ ਨੇ, ਬੱਚੇ ਵੀ ਕਿਸੇ ਪਾਸੇ ਨਹੀਂ ਜਾ ਸਕਦੇ। ਘਰਾਂ ਦੇ ਵਿੱਚ ਪਸ਼ੂ ਪਾਹੇ ਬਹੁਤ ਅੰਦਰ ਵੜਦੇ ਨੇ, ਸੱਪ ਸਲੂਟੀ ਅੰਦਰ ਹੀ ਜਾਂਦੇ ਨੇ ਸਾਰਾ ਕੁਝ।
ਤੇ ਫਿਰ 75 ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ, ਪੰਚਾਇਤਾਂ ਬਣਦੀਆਂ ਨੇ ਇੱਥੇ, ਪੰਚਾਇਤਾਂ ਕੁਝ ਵੀ ਨਹੀਂ ਕਰਦੀਆਂ ਇੱਥੇ?
ਪੰਚਾਇਤਾਂ ਕੁਛ ਵੀ ਨਹੀਂ ਕਰ ਰਹੀਆਂ। ਪੰਚਾਇਤਾਂ ਨੇ ਕਰ ਰਹੇ ਨੇ ਜੇ ਤਾਂ ਕਰ ਨਹੀਂ ਦਿੰਦੇ ਹੈਗੇ। ਇਹੀ ਹਾਲਾਤ ਨੇ ਜੀ ਇੱਥੇ। ਇੱਥੇ ਸਰਪੰਚ ਸਰਪੰਚ ਕੋਈ ਸਰਪੰਚੀ ਨਹੀਂ ਕਰ ਰਿਹਾ। ਸਰਪੰਚੀ ਜੇ ਕਰਦਾ ਵਾ ਕੋਈ, ਸਰਪੰਚੀ ਉਹਨੂੰ ਕਰਨੇ ਵੀ ਨਹੀਂ ਦਿੰਦੇ।
ਨਵਾਂ ਟੋਭਾ ਪੁੱਟਿਆ ਜਾ ਰਿਹਾ, ਇਹਨੂੰ ਲੱਗਦਾ ਵੀ ਸਮੱਸਿਆ ਹੱਲ ਹੋਊਗੀ?
ਹਾਂ ਜੀ ਹਾਂ, ਸਮੱਸਿਆ ਹੱਲ ਹੋ ਸਕਦੀ ਹੈ ਇਹਦੇ ਲਈ।
ਤੇ ਨਵਾਂ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਇਹੀ ਮੰਗ ਕਰਦੇ ਹਾਂ ਜੀ, ਇਹ ਟੋਬੇ ਦਾ ਸਮੱਸਿਆ ਹੱਲ ਹੋ ਜਾਵੇ।
ਜੇ ਨਹੀਂ ਹੁੰਦੀ ਫਿਰ ਕੀ ਕਰੋਗੇ?
ਘਿਰਾਓ ਕਰਾਂਗੇ ਅਸੀਂ, ਕੁਛ ਨਾ ਕੁਛ ਤਾਂ ਕਰਾਂਗੇ ਇਹਨਾਂ ਦਾ।